ਖੰਡ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਗੁਰੂ ਪਿਆਰੀ ਸਾਧ ਸੰਗਤ ਜੀ, ਰਸਨਾ ਨੂੰ ਕਰੀਏ ਪਵਿੱਤਰ ਤੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪ ਸਭ ਜੀ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਗੁਰੂ ਜੀ ਨੇ ਕੁਝ ਦਿਨ ਪਹਿਲਾਂ ਹੀ ਹੁਕਮਨਾਮੇ ਜਾਰੀ ਕਰ ਦਿੱਤੇ ਸੀ ਕਿ ਕੇਸਗੜ੍ਹ ਸਾਹਿਬ ਵਿਖੇ ਭਾਰੀ ਦੀਵਾਨ ਸਜਣੇ ਨੇ, ਸੋ ਸੰਗਤਾਂ ਨੂੰ ਬੇਨਤੀ ਹੈ ਸ੍ਰੀ ਅਨੰਦਪੁਰ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਕਹਿੰਦੇ ਨੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਆਈਆਂ। ਦੀਵਾਨ ਦੀ ਸਮਾਪਤੀ ਹੋਈ, ਗੁਰੂ ਜੀ ਸਟੇਜ ਤੇ ਆਏ। ਉਹਨਾਂ ਨੇ ਆਪਣੀ ਤਿੱਖੀ ਤੇਗ ਕੱਢੀ ਅਤੇ ਸੀਸ ਦੀ ਮੰਗ ਕੀਤੀ। ਗੁਰੂ ਜੀ ਨੇ ਇੱਕ ਦੋ ਵਾਰ ਜਦ ਸੀਸ ਦੀ ਮੰਗ ਕੀਤੀ, ਤਦ ਦਇਆ ਰਾਮ ਨਾਮ ਦਾ ਸਿੱਖ ਆਇਆ। ਉਹ ਗੁਰੂ ਜੀ ਨੂੰ ਆ ਕੇ ਕਹਿੰਦਾ ਹੈ, ਗੁਰੂ ਜੀ, ਤੁਹਾਨੂੰ ਸੀਸ ਦੀ ਲੋੜ ਹੈ ਤਾਂ ਤੁਸੀਂ ਮੇਰਾ ਸੀਸ ਲੈ ਲਵੋ। ਗੁਰੂ ਜੀ ਉਹਨਾਂ ਨੂੰ ਤੰਬੂ ਵਿੱਚ ਲੈ ਜਾਂਦੇ ਨੇ। ਤੇਗ ਚੱਲਣ ਦੀ ਆਵਾਜ਼ ਆਉਂਦੀ ਹੈ। ਜਦ ਗੁਰੂ ਜੀ ਬਾਹਰ ਆਉਂਦੇ ਨੇ, ਤਦ ਉਹਨਾਂ ਦੀ ਤੇਗ ਲਹੂ ਨਾਲ ਭਿੱਜੀ ਹੋਈ ਸੀ। ਗੁਰੂ ਜੀ ਇੱਕ ਵਾਰ ਫੇਰ ਸੀਸ ਦੀ ਮੰਗ ਕਰਦੇ ਨੇ। ਇਸ ਵਾਰ ਧਰਮਦਾਸ ਉੱਠਿਆ। ਉਹ ਗੁਰੂ ਜੀ ਨੂੰ ਜਾ ਕੇ ਕਹਿੰਦਾ ਹੈ, ਗੁਰੂ ਜੀ, ਤੁਸੀਂ ਮੇਰਾ ਸੀਸ ਲੈ ਲਵੋ। ਗੁਰੂ ਜੀ ਉਹਨਾਂ ਨੂੰ ਵੀ ਤੰਬੂ ਵਿੱਚ ਲੈ ਜਾਂਦੇ ਨੇ। ਤੇਗ ਚੱਲਣ ਦੀ ਆਵਾਜ਼ ਆਉਂਦੀ ਹੈ। ਜਦ ਗੁਰੂ ਜੀ ਬਾਹਰ ਆਉਂਦੇ ਨੇ, ਇੱਕ ਵਾਰ ਫੇਰ ਗੁਰੂ ਜੀ ਦੀ ਤਲਵਾਰ ਲਹੂ ਨਾਲ ਭਿੱਜੀ ਹੋਈ ਸੀ। ਇਸ ਤਰ੍ਹਾਂ ਗੁਰੂ ਜੀ ਤਿੰਨ ਵਾਰ ਹੋਰ ਸੀਸ ਦੀ ਮੰਗ ਕਰਦੇ ਨੇ। ਉਦੋਂ ਹਿੰਮਤ ਰਾਏ, ਮੋਹਕਮ ਚੰਦ, ਸਾਹਿਬ ਚੰਦ ਉੱਠੇ। ਗੁਰੂ ਜੀ ਉਹਨਾਂ ਨੂੰ ਤੰਬੂ ਵਿੱਚ ਲੈ ਗਏ। ਜਦ ਤੇਗ ਚੱਲਣ ਦੀ ਆਵਾਜ਼ ਆਉਂਦੀ ਹੈ, ਗੁਰੂ ਜੀ ਬਾਹਰ ਆਉਂਦੇ ਨੇ, ਉਹਨਾਂ ਦੀ ਤੇਗ ਲਹੂ ਨਾਲ ਭਿੱਜੀ ਹੋਈ ਸੀ। ਪਰ ਇਸ ਵਾਰ ਗੁਰੂ ਜੀ ਦੇ ਨਾਲ ਪੰਜ ਸਿੰਘ ਵੀ ਸਨ, ਜੋ ਕਿ ਪੂਰੇ ਸਿੱਖੀ ਸਰੂਪ ਵਿੱਚ ਸਨ। ਗੁਰੂ ਜੀ ਕਹਿੰਦੇ ਨੇ, ਅੱਜ ਮੈਂ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ, ਅੱਜ ਮੈਂ ਖਾਲਸਾ ਪੰਥ ਸਜਾਇਆ ਹੈ। ਗੁਰੂ ਜੀ ਕੁਝ ਹੋਰ ਕਹਿਣ ਤੋਂ ਪਹਿਲਾਂ ਕਹਿੰਦੇ ਨੇ, ਰਹਿਤ ਪਿਆਰੀ ਮੁਝ ਕੋ, ਸਿੱਖ ਪਿਆਰਾ ਨਾਹੀ। ਗੁਰੂ ਜੀ ਦੇ ਕਹਿਣ ਦਾ ਭਾਵ ਸੀ ਕਿ ਮੈਨੂੰ ਰਹਿਤ ਪਿਆਰੀ ਹੈ, ਮੈਨੂੰ ਸਿੱਖ ਨਹੀਂ ਪਿਆਰਾ। ਪੰਜਾਂ ਕਕਾਰਾਂ ਦੀ ਰਹਿਤ ਉੱਤੇ ਸਾਡਾ Kavishri ਜਥਾ ਆਪ ਜੀ ਨੂੰ ਇੱਕ ਛੋਟੀ ਜਿਹੀ ਕਵਿਤਾ ਸੁਣਾਉਣ ਜਾ ਰਿਹਾ ਹੈ। ਆਓ ਸਰਵਣ ਕਰੀਏ।
ਸਾਜ ਖਾਲਸਾ ਸਤਿਗੁਰ ਜੀ ਏਦਾਂ ਸਮਝਾਉਂਦੇ ਨੇ, ਇਕੱਠੀਆਂ ਹੋਈਆਂ ਸੰਗਤਾਂ ਨੂੰ ਇੰਜ ਹੁਕਮ ਸੁਣਾਉਂਦੇ ਨੇ।
ਜੱਗੋਂ ਵੱਖਰੀ ਸ਼ਾਨ ਨਾ ਰੱਖਣੀ ਸਿੱਖ ਸਰਦਾਰਾਂ ਦੀ, ਰਹਿਤ ਖਾਲਸਾ ਰੱਖਣੀ ਏ ਸਭ ਪੰਜ ਕਕਾਰਾਂ ਦੀ। ਰਹਿਤ ਖਾਲਸਾ ਰੱਖਣੀ ਏ ਸਭ ਪੰਜ ਕਕਾਰਾਂ ਦੀ।
ਖੰਡੇ ਬਾਟੇ ਦਾ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ, ਜਾਨ ਵਾਰ ਕੇ ਮਜ਼ਲੂਮਾਂ ਦੀ ਕਰਨੀ ਰੱਖਿਆ ਹੈ।
ਸ਼ਹਿ ਲਾਈ ਰੱਖਣੀ ਗੁਰਮਤਿ ਦੇ ਵਿਚਾਰਾਂ ਦੀ। ਰਹਿਤ ਖਾਲਸਾ ਰੱਖਣੀ ਏ ਸਭ ਪੰਜ ਕਕਾਰਾਂ ਦੀ। ਰਹਿਤ ਖਾਲਸਾ ਰੱਖਣੀ ਏ ਸਭ ਪੰਜ ਕਕਾਰਾਂ ਦੀ।
ਯਾਦ ਕਰਨਗੇ ਲੋਕ ਹਮੇਸ਼ਾ ਇਸ ਵਿਸਾਖੀ ਨੂੰ, ਯਾਦ ਖਾਲਸਾ ਰੱਖੂ ਹਰ ਪਲ ਜੋ ਤਿਸ ਚਾਕੀ ਨੂੰ।
ਜੜ ਪੁੱਟ ਦੂਗਾ ਖਾਲਸਾ ਏ ਸਭ ਅਤਿਆਚਾਰਾਂ ਦੀ। ਰਹਿਤ ਖਾਲਸਾ ਰੱਖਣੀ ਏ ਸਭ ਪੰਜ ਕਕਾਰਾਂ ਦੀ। ਰਹਿਤ ਖਾਲਸਾ ਰੱਖਣੀ ਏ ਸਭ ਪੰਜ ਕਕਾਰਾਂ ਦੀ।
ਨੇਕੀ ਕਰਦੇ ਸਮੇਂ ਤੁਸਾਂ ਨੇ ਦੇਰ ਨਾ ਲਾਉਣੀ ਜੀ, ਗੁਰੂ ਨਾਨਕ ਦੀ ਬਾਣੀ ਹਿਰਦੇ ਵਿੱਚ ਵਸਾਉਣੀ ਜੀ।
ਖਤਮ ਕਰੋ ਜੜ ਦਿਲ ਚੋਂ ਵਿਸ਼ੇ ਵਿਕਾਰਾਂ ਦੀ। ਰਹਿਤ ਖਾਲਸਾ ਰੱਖਣੀ ਏ ਸਭ ਪੰਜ ਕਕਾਰਾਂ ਦੀ। ਰਹਿਤ ਖਾਲਸਾ ਰੱਖਣੀ ਏ ਸਭ ਪੰਜ ਕਕਾਰਾਂ ਦੀ।
ਕੇਸਾਂ ਦਾ ਸਤਿਕਾਰ ਕਰੋ ਏ ਸ਼ਾਨ ਸੂਰਿਆਂ ਦੀ, ਗੁਰ ਚਰਨਾਂ ਵਿੱਚ ਥਾਂ ਨਾ ਹੁੰਦੀ ਕਦੇ ਦੂਰਿਆਂ ਦੀ।
ਕਦਰ ਹਮੇਸ਼ਾ ਕਰਨਾ ਸੱਚ ਦੇ ਪਹਿਰੇਦਾਰਾਂ ਦੀ। ਰਹਿਤ ਖਾਲਸਾ ਰੱਖਣੀ ਏ ਸਭ ਪੰਜ ਕਕਾਰਾਂ ਦੀ। ਰਹਿਤ ਖਾਲਸਾ ਰੱਖਣੀ ਏ ਸਭ ਪੰਜ ਕਕਾਰਾਂ ਦੀ।
ਫੇਰ ਕਛਹਿਰਾ ਸਿੱਖੀ ਦਾ ਜਦ ਸਦ ਪ੍ਰਤੀਕ ਬਣੂ, ਦਾਖਲ ਹੋਣਾ ਸਿੱਖੀ ਵਿੱਚ ਅੰਮ੍ਰਿਤ ਦੇ ਰੀਤ ਬਣੂ।
ਅੰਮ੍ਰਿਤ ਪੀ ਕੇ ਹੋ ਜੂ ਸਫਲੀ ਜਿੰਦ ਹਜ਼ਾਰਾਂ ਦੀ। ਰਹਿਤ ਖਾਲਸਾ ਰੱਖਣੀ ਏ ਸਭ ਪੰਜ ਕਕਾਰਾਂ ਦੀ। ਰਹਿਤ ਖਾਲਸਾ ਰੱਖਣੀ ਏ ਸਭ ਪੰਜ ਕਕਾਰਾਂ ਦੀ।
ਗੁਰੂ ਪਿਆਰੇ ਸਿੱਖੋ, ਹੱਕਾਂ ਖਾਤਰ ਲੜਨਾ ਹੈ, ਖੂਨ ਵਾਲੀਆਂ ਨਦੀਆਂ ਵਿੱਚ ਹੱਸ ਹੱਸ ਕੇ ਤਰਨਾ ਹੈ।
ਅਮਰ ਲੋਕ ਹੈ ਜ਼ਿੰਦਗੀ ਸੂਰੇ ਸਿੱਖ ਸਰਦਾਰਾਂ ਦੀ। ਰਹਿਤ ਖਾਲਸਾ ਰੱਖਣੀ ਏ ਸਭ ਪੰਜ ਕਕਾਰਾਂ ਦੀ। ਰਹਿਤ ਖਾਲਸਾ ਰੱਖਣੀ ਏ ਸਭ ਪੰਜ ਕਕਾਰਾਂ ਦੀ।
ਰਹਿਤ ਖਾਲਸਾ ਰੱਖਣੀ ਹੈ ਸਭ ਪੰਜ ਕਕਾਰਾਂ ਦੀ।
ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।